ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਮੀਡੀਆ ਦੇ ਵਿੱਚ ਅਕਸਰ ਲੰਬੇ ਸਮੇਂ ਤੋਂ ਇਹ ਚਰਚਾਵਾਂ ਸੁਣੀਆਂ ਜਾ ਰਹੀਆਂ ਨੇ ਕਿ ਮੁੱਖ ਮੰਤਰੀ ਨੇ ਜੋ ਪੰਜਾਬ ਦੇ, ਉਹ ਕਿਸੇ ਸਮੇਂ ਵੀ ਬਦਲ ਸਕਦੇ ਨੇ, ਪੰਜਾਬ ਨੂੰ ਨਵੇਂ ਮੁੱਖ ਮੰਤਰੀ ਮਿਲ ਸਕਦੇ ਨੇ। ਹੁਣ ਜਦੋਂ ਪਿਛਲੇ ਦਿਨੀ bhagwantmann ਚਾਰ ਪੰਜ ਦਿਨਾਂ ਲਈ ਹਸਪਤਾਲ ਦੇ ਵਿੱਚ ਸਨ, ਤਾਂ ਉਸ ਸਮੇਂ ਵੀ ਚਰਚਾਵਾਂ ਸਨ ਕਿ ਸ਼ਾਇਦ ਮੁੱਖ ਮੰਤਰੀ ਨੇ ਜਿਹੜੇ ਉਹ ਹੋਰ ਬਣ ਸਕਦੇ ਨੇ। ਇਹਨਾਂ ਸਾਰੀਆਂ ਅਟਕਲਾਂ ਦੇ ਵਿਚਕਾਰ ਅੱਜ ਮੁੱਖ ਮੰਤਰੀ ਮਾਨ ਖੁਦ ਇਸ ਵਿਸ਼ੇ ਤੇ ਬੋਲੇ ਤੇ ਉਹਨਾਂ ਨੇ ਬੜੇ ਹੀ ਤਲਖੀ ਭਰੇ ਲਹਿਜੇ ਦੇ ਵਿੱਚ ਜਵਾਬ ਦਿੱਤਾ ਤੇ ਉਹਨਾਂ ਨੇ ਕਈ ਮੀਡੀਆ ਚੈਨਲਸ ਨੂੰ ਵੀ ਆਪਣੇ ਨਿਸ਼ਾਨੇ ਤੇ ਲਿਆ ਤੇ ਬੜੇ ਤਿੱਖੇ ਸ਼ਬਦਾਂ ਦੇ ਵਿੱਚ ਉਹਨਾਂ ਦਾ ਜਵਾਬ ਦਿੱਤਾ ਹੈ ਤੇ ਉਹਨਾਂ ਨੇ ਨਾਲ ਹੀ ਇਹ ਵੀ ਕਲੀਅਰ ਕਰ ਦਿੱਤਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਦਲੇਗਾ, ਜਦੋਂ ਤੱਕ ਸਤਾਈ ਤੱਕ ਉਹਨਾਂ ਦੀ ਸਰਕਾਰ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਰਹਿਣਗੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਇੱਕ ਕੁਛ ਆਪਣੇ ਕੋਲ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ, ਜੋ ਲੱਗਦੇ ਆ ਮੈਨੂੰ ਗਾਲਾਂ ਕੱਢਣ ਉਹ, ਮੈਂ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਤੇ ਮੇਰੇ ਬਾਅਦ ਚ, ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ kejriwal ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ bhagwantmann ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜ੍ਹਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ? ਐਂ ਚਾਹੀ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜ੍ਹਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ।
C M ਸਾਹਿਬ, ਇਹ ਖਬਰਾਂ ਕੌਣ ਪਲਾਂਟ ਕਰਾਉਂਦਾ ਜੀ ਫਿਰ? ਕਿੱਥੋਂ ਹੁੰਦੀਆਂ ਨੇ?
ਉਹ ਆਪਦਾ ਆਪਦੇ ਹੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ bhagwantmann ਨੇ ਐਂ ਕਿਹਾ, ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ?
C M ਸਾਹਿਬ।
ਐਵੇਂ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ, ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ। ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ।
ਹਾਂ, ਥੋੜਾ ਜਿਹਾ ਭਾਜਪਾ ਬਾਰੇ ਬੋਲਣਾ ਪਏ, ਥੋੜਾ ਚੁੱਪ ਕਰ ਜਾਂਦੇ ਨੇ ਫਿਰ, ਈਡੀ ਊਡੀ ਤੋਂ ਡਰਦੇ ਨੇ। ਠੀਕ ਹੈ ਨਾ? ਮੈਂ ਚਾਹੁੰਦਾ ਨਹੀਂ, ਮੈਂ ਵੀ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੀ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ kejriwal ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ ਹੈ ਸਾਡੀ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। bhagwantmann ਹੋ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ। ਲੋਕ ਮੇਰਾ ਧੜਾ ਨੇ। kejriwal ਸਾਹਿਬ ਦਾ ਕਿਹੜਾ ਧੜਾ ਹੈ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ। ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ, ਤੇ ਉਹ ਬਹਿ ਜਾਂਦੇ ਤੜਕੀ, ਜੋ ਲੱਗਦੇ ਆ ਮੈਨੂੰ ਗਾਲਾਂ ਕੱਢਣ ਉਹ। ਮੈਂ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਤੇ ਮੇਰੇ ਬਾਅਦ ਚ, ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ kejriwal ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ bhagwantmann ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ? ਐਂ ਚਾਹੀ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ।
C M ਸਾਹਿਬ, ਇਹ ਖਬਰ ਹੈ ਕੌਣ ਪਲਾਂਟ ਕਰਾਉਂਦਾ ਜੀ ਫਿਰ? ਕਿੱਥੋਂ ਹੁੰਦੀਆਂ ਨੇ?
ਉਹ ਆਪਦਾ ਆਪਦੇ ਹੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ bhagwantmann ਨੇ ਐਂ ਕਿਹਾ। ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ?
ਐਵੇਂ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ, ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ? ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ। ਹਾਂ, ਥੋੜਾ ਜਿਹਾ ਭਾਜਪਾ ਬਾਰੇ ਬੋਲਣਾ ਪਏ, ਥੋੜਾ ਚੁੱਪ ਕਰ ਜਾਂਦੇ ਨੇ ਫਿਰ। ਈਡੀ ਊਡੀ ਤੋਂ ਡਰਦੇ ਨੇ, ਠੀਕ ਹੈ ਨਾ? ਮੈਂ ਚਾਹੁੰਦਾ ਨਹੀਂ, ਮੈਂ ਵੀ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੀ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ kejriwal ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ ਹੈ ਸਾਡੀ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। bhagwantmann ਹੋ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ। ਲੋਕ ਮੇਰਾ ਧੜਾ ਨੇ। kejriwal ਸਾਹਿਬ ਦਾ ਕਿਹੜਾ ਧੜਾ ਹੈ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।
ਸੋ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਲਗਾਤਾਰ ਜਦੋਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਸੀਟ ਤੇ ਬੈਠੇ ਨੇ, ਉਦੋਂ ਤੋਂ ਚਰਚਾਵਾਂ ਨੇ ਜਿਹੜੀਆਂ ਉਹ ਕਿਆਸ ਰਹੀਆਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਕਿ ਮੁੱਖ ਮੰਤਰੀ ਬਦਲੇ ਜਾਣਗੇ। ਹਾਲਾਂਕਿ ਇਸ ਦਾ ਸਪਸ਼ਟੀਕਰਨ ਇਸ ਤੋਂ ਪਹਿਲਾਂ kejriwal ਵੀ ਦੇ ਚੁੱਕੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਦਲਣਗੇ, ਤੇ ਹੁਣ ਮੁੱਖ ਮੰਤਰੀ ਮਾਨ ਹੁਣਾਂ ਨੇ ਖੁਦ ਕਲੀਅਰ ਕੀਤਾ ਹੈ ਕਿ ਜਿਹੜੇ ਚੈਨਲ ਇਹ ਝੂਠੀਆਂ ਖਬਰਾਂ ਫੈਲਾਉਂਦੇ ਨੇ, ਉਹ ਆਪਣੇ ਦਰਸ਼ਕਾਂ ਨੂੰ ਝੂਠੀਆਂ ਖਬਰਾਂ ਦੇ ਰਹੇ ਨੇ। ਸੋ ਫਿਲਹਾਲ ਪੰਜਾਬ ਦੇ ਮੁੱਖ ਮੰਤਰੀ ਬਦਲਣ ਦੀ ਕੋਈ ਸੰਭਾਵਨਾ ਨਹੀਂ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।